ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਛੁੱਟੀਆਂ ਲਗਭਗ ਖਤਮ ਹੋ ਗਈਆਂ ਹਨ, ਸਿਰਫ ਕੱਲ੍ਹ ਦਾ ਦਿਨ ਹੀ ਰਹਿ ਗਿਆ ਹੈ ਐਤਵਾਰ ਦਾ। ਸੋਮਵਾਰ ਤੋਂ ਜਿਹੜੇ ਹਨ ਸਾਰੇ ਸਕੂਲ ਸ਼ੁਰੂ ਹੋ ਜਾਣਗੇ, ਪਰ ਵਿਦਿਆਰਥੀਆਂ ਨੂੰ ਅਜੇ ਵੀ ਬੜੀ ਬੇਸਬਰੀ ਨਾਲ ਉਮੀਦ ਹੈ ਕਿ ਗੌਰਮੈਂਟ ਵੱਲੋਂ ਕੋਈ ਇੱਦਾਂ ਦੀ ਅਨਾਉਂਸਮੈਂਟ ਹੋ ਜਾਵੇ ਤਾਂ ਜੋ ਛੁੱਟੀਆਂ ਵਿੱਚ ਵਾਧਾ ਹੋ ਜਾਵੇ। ਸਾਨੂੰ ਲਗਾਤਾਰ ਕਮੈਂਟਾਂ ਦੀ ਭਰਮਾਰ ਆ ਰਹੀ ਹੈ ਪਿਛਲੀ ਵੀਡੀਓ ਤੋਂ ਵੀ, ਵੀ ਸਰ ਛੁੱਟੀਆਂ ਹੋ ਜਾਣ, ਗਰਮੀ ਬਹੁਤ ਜ਼ਿਆਦਾ ਹੈ। ਸੋ ਜਿਹੜੇ ਵਿਦਿਆਰਥੀ ਵੀ ਇਹ ਆਸ ਲਾ ਕੇ ਬੈਠੇ ਹਨ ਕਿ ਛੁੱਟੀਆਂ ਹੋ ਜਾਣਗੀਆਂ, ਉਹਨਾਂ ਨੂੰ ਅਸੀਂ ਦੱਸ ਦਈਏ ਵੀ ਛੁੱਟੀਆਂ ਨਹੀਂ ਵਧਣੀਆਂ ਤੁਹਾਡੀਆਂ, ਕਿਉਂਕਿ ਹੁਣ ਮੌਸਮ ਵੀ ਠੀਕ ਹੈ, ਬਾਰਿਸ਼ ਆ ਗਈ ਹੈ, ਮੌਨਸੂਨ ਆਉਣ ਵਾਲਾ ਹੈ, ਪਹਿਲੀ ਤੋਂ ਮੌਨਸੂਨ ਵੀ ਆ ਜਾਵੇਗਾ। ਇੱਕ ਦੋ ਦਿਨ ਦਾ ਵਿੱਚ ਜਿਹੜੀ ਹੈ ਚੰਗੀ ਬਾਰਿਸ਼ ਹੋ ਜਾਏਗੀ। ਸੋ ਤਾਪਮਾਨ ਦੇ ਵਿੱਚ ਕਮੀ ਆ ਜਾਏਗੀ ਤੇ ਸਕੂਲ ਲੱਗਣਗੇ। ਸੋ ਬਹੁਤ ਸਾਰੇ ਵਿਦਿਆਰਥੀ ਕਮੈਂਟ ਕਰ ਰਹੇ ਹਨ ਕਿ ਸਰ ਛੁੱਟੀ ਕਰ ਦਿਓ, ਕਿਉਂਕਿ ਸਾਡੇ ਹੱਥ ਵਿੱਚ ਵੱਸ ਤਾਂ ਇੱਦਾਂ ਦਾ ਕੁਝ ਹੈ ਨਹੀਂ ਛੁੱਟੀ ਕਰਨ ਦਾ ਵੀ। ਵੈਸੇ ਵੀ ਛੁੱਟੀਆਂ ਹੋ ਗਈਆਂ ਹਨ ਕੰਪਲੀਟ, ਸਕੂਲ ਲੱਗਣਗੇ। ਤੁਹਾਡਾ ਜਿਹੜਾ ਪੈਂਡਿੰਗ ਹੋਮਵਰਕ ਹੈ ਤੁਸੀਂ ਉਹਨੂੰ ਕੰਪਲੀਟ ਕਰ ਲਓ ਜੋ ਵੀ ਹੈ ਤੁਹਾਡਾ, ਕਿਉਂਕਿ ਪਹਿਲਾਂ ਹੁੰਦਾ ਸੀਗਾ, ਪਿਛਲੇ ਸਾਲ ਵੀ ਹੋਇਆ ਸੀਗਾ, ਛੁੱਟੀਆਂ ਵਧਾ ਦਿੱਤੀਆਂ ਗਈਆਂ ਸੀਗੀਆਂ, ਉਹਨਾਂ ਦਾ ਕਾਰਨ ਸੀਗਾ ਕਿਉਂਕਿ ਗਰਮੀ ਸੀਗੀ। ਪਰ ਇਸ ਵਾਰੀ ਇੱਦਾਂ ਦਾ ਕੁਝ ਨਹੀਂ ਹੈ, ਤਾਪਮਾਨ ਦੇ ਵਿੱਚ ਕਾਫੀ ਜ਼ਿਆਦਾ ਕਮੀ ਹੈ। ਹਾਂ, ਜੇਕਰ ਬਾਅਦ ਵਿੱਚ ਕੁਝ ਮੀਂਹ ਨਹੀਂ ਪੈਂਦਾ ਹੈ, ਜਿਵੇਂ ਕਿ ਮੌਸਮ ਵਿਭਾਗ ਵਾਲੇ ਦੱਸ ਰਹੇ ਹਨ, ਤਾਂ ਉਸ ਕੇਸ ਦੇ ਵਿੱਚ ਜਿਹੜਾ ਹੈ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਜਾ ਸਕਦੀਆਂ ਹਨ, ਪਰ ਕਲਾਸਾਂ ਫਿਰ ਆਨਲਾਈਨ ਲੱਗਣਗੀਆਂ, ਕਿਉਂਕਿ ਸਿਲੇਬਸ ਵੀ ਕੰਪਲੀਟ ਕਰਨਾ ਹੁੰਦਾ ਹੈ। ਕਿਉਂਕਿ ਜੇਕਰ ਬੋਰਡ ਵਾਲੇ ਲਗਾਤਾਰ ਛੁੱਟੀਆਂ ਦੇ ਦੇਣਗੇ ਤਾਂ ਫਿਰ ਬੱਚਿਆਂ ਦਾ ਸਿਲੇਬਸ ਨਹੀਂ ਕੰਪਲੀਟ ਹੋਏਗਾ। ਸੋ ਜੇਕਰ ਹੁਣ ਜੇ ਛੁੱਟੀਆਂ ਹੋ ਵੀ ਜਾਣ ਗਰਮੀ ਕਰਕੇ, ਮੰਨ ਲਓ ਹਫ਼ਤਾ 10 ਦਿਨ ਲਗਾਤਾਰ ਗਰਮੀ ਪੈਂਦੀ ਹੈ, ਤਾਪਮਾਨ ਵੱਧ ਜਾਂਦਾ ਹੈ, ਤਾਂ ਉਸ ਕਰਕੇ ਜੇ ਛੁੱਟੀਆਂ ਹੋ ਵੀ ਜਾਂਦੀਆਂ ਹਨ ਤਾਂ ਫਿਰ ਤੁਹਾਡੀਆਂ ਕਲਾਸਾਂ ਜਿਹੜੀਆਂ ਹਨ ਆਨਲਾਈਨ ਜ਼ਰੂਰ ਲੱਗਣਗੀਆਂ। ਸੋ ਇਸ ਕਰਕੇ ਤੁਸੀਂ ਇਸ ਛੁੱਟੀਆਂ ਵਾਲੀ ਖੁਸ਼ੀ 'ਚ ਨਾ ਰਹੋ ਵੀ ਹੁਣ ਸਕੂਲ ਨਹੀਂ ਜਾਣਾ ਪਏਗਾ। ਵੈਸੇ ਵੀ ਛੁੱਟੀਆਂ ਐਤਕੀ 10 ਦਿਨ ਪਹਿਲਾਂ ਹੋ ਗਈਆਂ ਸਨ, ਸੋ ਸਕੂਲ ਇਸ ਵਾਰੀ ਜ਼ਰੂਰ ਲੱਗਣਗੇ। ਸੋ ਰਹੀ ਗੱਲ ਜਿਹੜੀ ਪੰਜਾਬ ਗੌਰਮੈਂਟ ਵੱਲੋਂ ਲੇਟੈਸਟ ਖਬਰ ਆਈ ਸੀਗੀ, ਉਹ ਸਿਰਫ ਸਕੂਲ ਦੇ ਵਿੱਚ ਸਟਾਫ ਨੂੰ ਸੀਗੀ ਵੀ ਮਿਡ ਡੇ ਮੀਲ ਨੂੰ ਲੈ ਕੇ ਗਾਈਡਲਾਈਨ ਸੀਗੀ ਵੀ ਰਸੋਈ ਦੀ ਸਫਾਈ ਕਰੋ, ਸਕੂਲਾਂ ਦੀ ਸਫਾਈ ਕਰੋ, ਬਸ ਇੱਦਾਂ ਦੀਆਂ ਜਿਹੜੀਆਂ ਬੇਸਿਕ ਜਾਣਕਾਰੀਆਂ ਸੀਗੀਆਂ ਉਹ ਸਟਾਫ ਦੀਆਂ ਸੀਗੀਆਂ, ਟੀਚਰਾਂ ਦੀਆਂ ਸੀਗੀਆਂ। ਇਸ ਤੋਂ ਇਲਾਵਾ ਜਿਹੜੀ ਹੈ ਪੰਜਾਬ ਗੌਰਮੈਂਟ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਐਲਾਨ ਨਹੀਂ ਕੀਤਾ ਗਿਆ ਹੈ ਛੁੱਟੀਆਂ ਨੂੰ ਲੈ ਕੇ। ਸੋ ਬਹੁਤ ਸਾਰੇ ਇੱਕ ਦੋ ਕਮੈਂਟ ਵੀ ਆਏ ਸਨ ਕਿ ਸਰ ਫਲਾਨੇ ਯੂਟਿਊਬਰ ਨੇ ਵੀਡੀਓ ਦੇ ਵਿੱਚ ਕਿਹਾ ਹੈ ਕਿ ਛੁੱਟੀਆਂ ਹੋ ਜਾਣਗੀਆਂ, ਪਰ ਦੋਸਤੋ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕੋਈ ਛੁੱਟੀਆਂ ਹੋਣੀਆਂ ਨਹੀਂ ਹਨ। ਸਕੂਲ ਪਰਸੋਂ ਤੋਂ ਤੁਹਾਡੇ ਸ਼ੁਰੂ ਹੋ ਜਾਣਗੇ। ਸੋ ਤੁਸੀਂ ਆਪਣੀ ਤਿਆਰੀ ਜਿਹੜੀ ਹੈ ਕਰ ਲਓ। ਜੇ ਕੋਈ ਕੰਮ ਰਹਿੰਦਾ ਹੈ, ਕੋਈ ਪ੍ਰੋਜੈਕਟ ਬਣਾਉਣ ਵਾਲਾ ਰਹਿੰਦਾ ਹੈ, ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ। ਸੋ ਇਸੇ ਜਾਣਕਾਰੀ ਲਈ ਮੈਂ ਵੀਡੀਓ ਬਣਾ ਰਿਹਾ, ਕਿਉਂਕਿ ਬਹੁਤ ਸਾਰੇ ਵਿਦਿਆਰਥੀਆਂ ਦੇ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ, ਕਾਫੀ ਜ਼ਿਆਦਾ ਕਮੈਂਟ ਆ ਰਹੇ ਸਨ ਕਿ ਸਰ ਉਹ ਫਲਾਨੇ ਨੇ ਇੱਦਾਂ ਕਿਹਾ ਹੈ, ਇੱਦਾਂ ਹੈ, ਇੱਦਾਂ ਹੈ। ਇੱਦਾਂ ਦਾ ਕੁਝ ਨਹੀਂ ਹੈ। ਸੋ ਛੁੱਟੀਆਂ ਨਹੀਂ ਹੋਣਗੀਆਂ, ਸਕੂਲ ਲੱਗਣਗੇ, ਸੋ ਤਿਆਰੀ ਕਰ ਲਓ, ਠੀਕ ਹੈ ਜੀ। ਸੋ ਮਿਲਦੇ ਹਾਂ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਲੈ ਕੇ, ਤਦ ਤੱਕ ਲਈ ਧੰਨਵਾਦ।